Jalandhar ਵਾਸੀਆਂ ਲਈ ਅਹਿਮ ਖਬਰ ਆਈ ਸਾਹਮਣੇ, ਛੇ ਅਪ੍ਰੈਲ ਨੂੰ ਬੰਦ ਰਹੇਗਾ Jalandhar. Jalandhar ਵਾਸੀਆਂ ਲਈ ਇੱਕ ਅਹਿਮ ਖਬਰ ਜੋ ਹੈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸ਼ਹਿਰ ਵਿੱਚ ਛੇ ਅਪ੍ਰੈਲ ਨੂੰ RamNavami ਦੇ ਮੌਕੇ ਤੇ ਕੱਢੀ ਜਾ ਰਹੀ ਸ਼ੋਭਾ ਯਾਤਰਾ ਦੇ ਮੱਦੇਨਜ਼ਰ ਹੁਣ ਪੁਲਿਸ ਨੇ ਕਈ ਸੜਕਾਂ ਬੰਦ ਕਰ ਦਿੱਤੀਆਂ ਹਨ ਤੇ ਸ਼ੋਭਾ ਯਾਤਰਾ ਨੂੰ ਹੀ ਧਿਆਨ ਵਿੱਚ ਰੱਖਦੇ ਹੋਏ traffic ਪੁਲਿਸ ਨੇ ਕਈ ਰਸਤੇ ਵੀ ਬਦਲ ਦਿੱਤੇ ਹਨ, ਤਾਂ ਜੋ ਸ਼ਹਿਰ ਵਾਸੀਆਂ ਨੂੰ ਆਉਣ ਜਾਣ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸੇ ਲਈ ਹੀ ਘਰੋਂ ਨਿਕਲਣ ਤੋਂ ਪਹਿਲਾਂ traffic ਪੁਲਿਸ ਦੁਆਰਾ ਜਾਰੀ ਕੀਤੇ ਗਏ route ਪਲਾਨ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ। ਤਾਂ ਇਸੇ ਨਾਲ ਹੀ ਸੰਬੰਧਿਤ route ਪਲਾਨ ਦੀ ਜਾਣਕਾਰੀ ਜੋ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਡੀਐਸਪੀ traffic ਅਮਨਦੀਪ ਕੌਰ ਨੇ ਉਹਨਾਂ ਰਸਤਿਆਂ ਦਾ ਨਿਰੀਖਣ ਕੀਤਾ ਹੈ ਜਿੱਥੋਂ ਸ਼੍ਰੀ ਰਾਮ ਨੌਮੀ ਦੀ ਸ਼ੋਭਾ ਯਾਤਰਾ ਲੰਘੇਗੀ ਅਤੇ ਇਸ route ਤੇ ਵਾਹਨਾਂ ਦੀ ਪਾਰਕਿੰਗ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਦੇ ਲਈ ਹੀ ਸ਼ਹਿਰ ਵਿੱਚ ਭਾਰੀ ਵਾਹਨਾਂ ਦੇ ਦਾਖਲ ਹੋਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸੇ ਲਈ ਹੀ ਬੈਰੀਕੇਡ ਵੀ ਲਗਾਏ ਗਏ ਹਨ। ਇਸ ਦੇ ਨਾਲ ਹੀ ਸ਼ੋਭਾ ਯਾਤਰਾ ਲਈ ਤਿਆਰ ਕੀਤੇ ਜਾਣ ਵਾਲੇ ਸਟੇਜ ਦੇ ਮੈਂਬਰਾਂ ਨੂੰ ਵੀ ਨਿਰਦੇਸ਼ਨ ਦਿੱਤੇ ਗਏ ਹਨ। ਤਾਂ ਅਸੀਂ ਤੁਹਾਨੂੰ ਉਹਨਾਂ ਰਸਤਿਆਂ ਬਾਰੇ ਵੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਜਿੱਥੋਂ ਸ਼ੋਭਾ ਯਾਤਰਾ ਲੰਘੇਗੀ। ਤਾਂ ਦੱਸ ਦਈਏ ਕਿ ਛੇ ਅਪ੍ਰੈਲ ਨੂੰ RamNavami ਦੀ ਸ਼ੋਭਾ ਯਾਤਰਾ ਸ਼੍ਰੀ ਰਾਮ ਚੌਂਕ ਤੋਂ ਸ਼ੁਰੂ ਹੋਵੇਗੀ, ਜੋ ਸ਼ਹਿਰ ਦੇ ਵੱਖ-ਵੱਖ ਚੌਂਕਾਂ ਚੋਂ ਲੰਘੇਗੀ ਤੇ ਵਾਪਸ ਸ਼੍ਰੀ ਰਾਮ ਚੌਂਕ ਹੀ ਪਹੁੰਚੇਗੀ। ਇਸ ਦੌਰਾਨ ਅੱਡਾ ਟਾਂਡਾ ਚੌਂਕ, ਅੱਡਾ ਹੁਸ਼ਿਆਰਪੁਰ ਚੌਂਕ, ਭਗਤ ਸਿੰਘ ਚੌਂਕ, ਫਗਵਾੜਾ ਗੇਟ, ਮਲਾਪ ਚੌਂਕ, ਕੰਪਨੀ ਬਾਗ ਚੌਂਕ, ਭਗਵਾਨ ਵਾਲਮੀਕੀ ਚੌਂਕ, ਬਸਤੀ ਅੱਡਾ ਚੌਂਕ, ਜੇਲ੍ਹ ਚੌਂਕ, ਸਬਜ਼ੀ ਮੰਡੀ ਵਾਲਾ ਚੌਂਕ, ਪਲੇਟ ਅੱਡਾ ਚੌਂਕ, ਅੱਡਾ ਹੁਸ਼ਿਆਰਪੁਰ ਚੌਂਕ ਤੇ ਵਾਹਨਾਂ ਦਾ ਦਾਖਲਾ ਵੀ ਜੋ ਹੈ ਉਹ ਬੰਦ ਕਰ ਦਿੱਤਾ ਗਿਆ। ਇਹਨਾਂ ਵਿੱਚ ਹੀ ਦੁਆਬਾ ਚੌਂਕ, ਕਿਸ਼ਨਪੁਰਾ ਚੌਂਕ, ਦਮੋਰੀਆ ਪੁਲ, ਮਦਨ ਫਲੋਰ ਮਿਲ ਚੌਂਕ, ਪ੍ਰਤਾਪ ਬਾਗ ਟੀ ਪੁਆਇੰਟ, ਅਲਾਕਸਾ ਚੌਂਕ, ਸ਼ਕਤੀ ਨਗਰ, ਲਕਸ਼ਮੀ ਨਾਰਾਇਣ ਮੰਦਿਰ ਮੋੜ, ਪ੍ਰੀਤ ਹੋਟਲ ਮੋੜ, ਗੋਪਾਲ ਨਗਰ ਮੋੜ, ਸਬਜ਼ੀ ਮੰਡੀ ਚੌਂਕ, ਪਲਾਜ਼ਾ ਚੌਂਕ, ਸ਼ਾਸਤਰੀ ਮਾਰਕੀਟ ਚੌਂਕ, ਸ਼ਾਸਤਰੀ ਬਾਜ਼ਾਰ, ਮਾੜੀਪੁਰ ਚੌਂਕ ਜੋ ਹਨ, ਇਹ ਚੌਂਕ ਜੋ ਹੈ ਸ਼ਾਮਿਲ ਹਨ। ਫੁੱਲਾਂ ਵਾਲਾ ਚੌਂਕ, ਕਪੂਰਥਲਾ ਚੌਂਕ ਅਤੇ ਵਰਕਸ਼ਾਪ ਵੀ ਇਹਨਾਂ ਚੌਂਕਾਂ ਵਿੱਚ ਹੀ ਸ਼ਾਮਿਲ ਹਨ। ਇਸ ਦੇ ਨਾਲ ਹੀ ਇਹ ਜਾਣਕਾਰੀ ਵੀ ਮਿਲੀ ਹੈ ਕਿ ਜਲੂਸ ਦੌਰਾਨ ਅੱਡਾ ਟਾਂਗਾ ਚੌਂਕ, ਅੱਡਾ ਹੁਸ਼ਿਆਰਪੁਰ ਚੌਂਕ, ਫਗਵਾੜਾ ਗੇਟ, ਜੋਤੀ ਚੌਂਕ, ਬਸਤੀ ਅੱਡਾ ਚੌਂਕ, ਮਿਲਾਪ ਚੌਂਕ, ਕੰਪਨੀ ਬਾਗ ਚੌਂਕ, ਭਗਤ ਸਿੰਘ ਚੌਂਕ, ਜੇਲ੍ਹ ਚੌਂਕ, ਅੱਡਾ ਟਾਂਡਾ ਚੌਂਕ, ਪਲੇਟ ਚੌਂਕ, ਭਗਵਾਨ ਵਾਲਮੀਕੀ ਗੇਟ, ਸਬਜ਼ੀ ਮੰਡੀ ਚੌਂਕ, ਸਰਕੂਲਰ ਰੋਡ ਦੇ ਸਾਰੇ ਵਾਹਨਾਂ ਦੀ ਆਵਾਜਾਈ ਤੇ ਬਿਲਕੁਲ ਹੀ ਪਾਬੰਦੀ ਲੱਗੀ ਹੋਈ ਹੈ। ਅਜਿਹੇ ਦੌਰਾਨ ਹੀ ਸ਼ਹਿਰ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ traffic ਪੁਲਿਸ ਨੇ ਦਸ ਤਿਹੱਤਰ ਨੰਬਰ ਜਾਰੀ ਕੀਤਾ ਹੈ, ਜਿਸ ਤੇ ਲੋਕ ਕਿਸੇ ਵੀ ਸਮੱਸਿਆਵਾਂ ਦੀ ਸੂਰਤ ਵਿੱਚ ਸੰਪਰਕ ਕਰ ਸਕਦੇ ਹਨ, ਤਾਂ ਜੋ ਪੁਲਿਸ ਉਹਨਾਂ ਦੀ ਜੋ ਵੀ ਮੁਸ਼ਕਲਾਂ ਹਨ ਉਹਨਾਂ ਦਾ ਹੱਲ ਕਰ ਸਕੇ। Jalandhar ਵਾਸੀਆਂ ਲਈ ਅਹਿਮ ਖਬਰ ਆਈ ਸਾਹਮਣੇ, ਛੇ ਅਪ੍ਰੈਲ ਨੂੰ ਬੰਦ ਰਹੇਗਾ Jalandhar. Jalandhar ਵਾਸੀਆਂ ਲਈ ਇੱਕ ਅਹਿਮ ਖਬਰ ਜੋ ਹੈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਸ਼ਹਿਰ ਵਿੱਚ ਛੇ ਅਪ੍ਰੈਲ ਨੂੰ RamNavami ਦੇ ਮੌਕੇ ਤੇ ਕੱਢੀ ਜਾ ਰਹੀ ਸ਼ੋਭਾ ਯਾਤਰਾ ਦੇ ਮੱਦੇਨਜ਼ਰ ਹੁਣ ਪੁਲਿਸ ਨੇ ਕਈ ਸੜਕਾਂ ਬੰਦ ਕਰ ਦਿੱਤੀਆਂ ਹਨ ਤੇ ਸ਼ੋਭਾ ਯਾਤਰਾ ਨੂੰ ਹੀ ਧਿਆਨ ਵਿੱਚ ਰੱਖਦੇ ਹੋਏ traffic ਪੁਲਿਸ ਨੇ ਕਈ ਰਸਤੇ ਵੀ ਬਦਲ ਦਿੱਤੇ ਹਨ, ਤਾਂ ਜੋ ਸ਼ਹਿਰ ਵਾਸੀਆਂ ਨੂੰ ਆਉਣ ਜਾਣ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸੇ ਲਈ ਹੀ ਘਰੋਂ ਨਿਕਲਣ ਤੋਂ ਪਹਿਲਾਂ traffic ਪੁਲਿਸ ਦੁਆਰਾ ਜਾਰੀ ਕੀਤੇ ਗਏ route ਪਲਾਨ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਹੋ। ਤਾਂ ਇਸੇ ਨਾਲ ਹੀ ਸੰਬੰਧਿਤ route ਪਲਾਨ ਦੀ ਜਾਣਕਾਰੀ ਜੋ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਡੀਐਸਪੀ traffic ਅਮਨਦੀਪ ਕੌਰ ਨੇ ਉਹਨਾਂ ਰਸਤਿਆਂ ਦਾ ਨਿਰੀਖਣ ਕੀਤਾ ਹੈ ਜਿੱਥੋਂ ਸ਼੍ਰੀ ਰਾਮ ਨੌਮੀ ਦੀ ਸ਼ੋਭਾ ਯਾਤਰਾ ਲੰਘੇਗੀ ਅਤੇ ਇਸ route ਤੇ ਵਾਹਨਾਂ ਦੀ ਪਾਰਕਿੰਗ ਤੇ ਵੀ ਪਾਬੰਦੀ ਲਗਾ ਦਿੱਤੀ ਗਈ ਹੈ। ਇਸ ਦੇ ਲਈ ਹੀ ਸ਼ਹਿਰ ਵਿੱਚ ਭਾਰੀ ਵਾਹਨਾਂ ਦੇ ਦਾਖਲ ਹੋਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਸੇ ਲਈ ਹੀ ਬੈਰੀਕੇਡ ਵੀ ਲਗਾਏ ਗਏ ਹਨ। ਇਸ ਦੇ ਨਾਲ ਹੀ ਸ਼ੋਭਾ ਯਾਤਰਾ ਲਈ ਤਿਆਰ ਕੀਤੇ ਜਾਣ ਵਾਲੇ ਸਟੇਜ ਦੇ ਮੈਂਬਰਾਂ ਨੂੰ ਵੀ ਨਿਰਦੇਸ਼ਨ ਦਿੱਤੇ ਗਏ ਹਨ। ਤਾਂ ਅਸੀਂ ਤੁਹਾਨੂੰ ਉਹਨਾਂ ਰਸਤਿਆਂ ਬਾਰੇ ਵੀ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ ਜਿੱਥੋਂ ਸ਼ੋਭਾ ਯਾਤਰਾ ਲੰਘੇਗੀ। ਤਾਂ ਦੱਸ ਦਈਏ ਕਿ ਛੇ ਅਪ੍ਰੈਲ ਨੂੰ RamNavami ਦੀ ਸ਼ੋਭਾ ਯਾਤਰਾ ਸ਼੍ਰੀ ਰਾਮ ਚੌਂਕ ਤੋਂ ਸ਼ੁਰੂ ਹੋਵੇਗੀ, ਜੋ ਸ਼ਹਿਰ ਦੇ ਵੱਖ-ਵੱਖ ਚੌਂਕਾਂ ਚੋਂ ਲੰਘੇਗੀ ਤੇ ਵਾਪਸ ਸ਼੍ਰੀ ਰਾਮ ਚੌਂਕ ਹੀ ਪਹੁੰਚੇਗੀ। ਇਸ ਦੌਰਾਨ ਅੱਡਾ ਟਾਂਡਾ ਚੌਕ, ਅੱਡਾ ਹੁਸ਼ਿਆਰਪੁਰ ਚੌਂਕ, ਭਗਤ ਸਿੰਘ ਚੌਂਕ, ਫਗਵਾੜਾ ਗੇਟ, ਮਲਾਪ ਚੌਂਕ, ਕੰਪਨੀ ਬਾਗ ਚੌਂਕ, ਭਗਵਾਨ ਵਾਲਮੀਕੀ ਚੌਂਕ, ਬਸਤੀ ਅੱਡਾ ਚੌਂਕ, ਜੇਲ੍ਹ ਚੌਂਕ, ਸਬਜ਼ੀ ਮੰਡੀ ਵਾਲਾ ਚੌਂਕ, ਪਲੇਟ ਅੱਡਾ ਚੌਂਕ, ਅੱਡਾ ਹੁਸ਼ਿਆਰਪੁਰ ਚੌਂਕ ਤੇ ਵਾਹਨਾਂ ਦਾ ਦਾਖਲਾ ਵੀ ਜੋ ਹੈ ਉਹ ਬੰਦ ਕਰ ਦਿੱਤਾ ਗਿਆ। ਇਹਨਾਂ ਵਿੱਚ ਹੀ ਦੁਆਬਾ ਚੌਂਕ, ਕਿਸ਼ਨਪੁਰਾ ਚੌਂਕ, ਦਮੋਰੀਆ ਪੁਲ, ਮਦਨ ਫਲੋਰ ਮਿਲ ਚੌਂਕ, ਪ੍ਰਤਾਪ ਬਾਗ ਟੀ ਪੁਆਇੰਟ, ਅਲਾਕਸਾ ਚੌਂਕ, ਸ਼ਕਤੀ ਨਗਰ, ਲక్ష్ਮੀ ਨਾਰਾਇਣ ਮੰਦਿਰ ਮੋੜ, ਪ੍ਰੀਤ ਹੋਟਲ ਮੋੜ, ਗੋਪਾਲ ਨਗਰ ਮੋੜ, ਸਬਜ਼ੀ ਮੰਡੀ ਚੌਂਕ, ਪਲਾਜ਼ਾ ਚੌਂਕ, ਸ਼ਾਸਤਰੀ ਮਾਰਕੀਟ ਚੌਂਕ, ਸ਼ਾਸਤਰੀ ਬਾਜ਼ਾਰ, ਮਾੜੀਪੁਰ ਚੌਂਕ ਜੋ ਹਨ, ਇਹ ਚੌਂਕ ਜੋ ਹੈ ਸ਼ਾਮਿਲ ਹਨ। ਫੁੱਲਾਂ ਵਾਲਾ ਚੌਂਕ, ਕਪੂਰਥਲਾ ਚੌਂਕ ਅਤੇ ਵਰਕਸ਼ਾਪ ਵੀ ਇਹਨਾਂ ਚੌਂਕਾਂ ਵਿੱਚ ਹੀ ਸ਼ਾਮਿਲ ਹਨ। ਇਸ ਦੇ ਨਾਲ ਹੀ ਇਹ ਜਾਣਕਾਰੀ ਵੀ ਮਿਲੀ ਹੈ ਕਿ ਜਲੂਸ ਦੌਰਾਨ ਅੱਡਾ ਟਾਂਗਾ ਚੌਂਕ, ਅੱਡਾ ਹੁਸ਼ਿਆਰਪੁਰ ਚੌਂਕ, ਫਗਵਾੜਾ ਗੇਟ, ਜੋਤੀ ਚੌਂਕ, ਬਸਤੀ ਅੱਡਾ ਚੌਂਕ, ਮਿਲਾਪ ਚੌਂਕ, ਕੰਪਨੀ ਬਾਗ ਚੌਂਕ, ਭਗਤ ਸਿੰਘ ਚੌਂਕ, ਜੇਲ੍ਹ ਚੌਂਕ, ਅੱਡਾ ਟਾਂਡਾ ਚੌਂਕ, ਪਲੇਟ ਚੌਂਕ, ਭਗਵਾਨ ਵਾਲਮੀਕੀ ਗੇਟ, ਸਬਜ਼ੀ ਮੰਡੀ ਚੌਂਕ, ਸਰਕੂਲਰ ਰੋਡ ਦੇ ਸਾਰੇ ਵਾਹਨਾਂ ਦੀ ਆਵਾਜਾਈ ਤੇ ਬਿਲਕੁਲ ਹੀ ਪਾਬੰਦੀ ਲੱਗੀ ਹੋਈ ਹੈ। ਅਜਿਹੇ ਦੌਰਾਨ ਹੀ ਸ਼ਹਿਰ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਅਸੁਵਿਧਾ ਦਾ ਸਾਹਮਣਾ ਨਾ ਕਰਨਾ ਪਵੇ, ਇਸ ਲਈ traffic ਪੁਲਿਸ ਨੇ ਦਸ ਤਿਹੱਤਰ ਨੰਬਰ ਜਾਰੀ ਕੀਤਾ ਹੈ, ਜਿਸ ਤੇ ਲੋਕ ਕਿਸੇ ਵੀ ਸਮੱਸਿਆਵਾਂ ਦੀ ਸੂਰਤ ਵਿੱਚ ਸੰਪਰਕ ਕਰ ਸਕਦੇ ਹਨ, ਤਾਂ ਜੋ ਪੁਲਿਸ ਉਹਨਾਂ ਦੀ ਜੋ ਵੀ ਮੁਸ਼ਕਲਾਂ ਹਨ ਉਹਨਾਂ ਦਾ ਹੱਲ ਕਰ ਸਕੇ।